ਡਰਾਈਵਰਾਂ ਦੇ ਵਾਸਤੇ ਮਾੜਾ ਕਾਨੂੰਨ ਅਮਿਤ ਸ਼ਾਹ ਜੀ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤਾ ਗਿਆ। ਡਰਾਈਵਰ ਭਾਈਚਾਰਾ ਅੱਗੇ ਹੀ ਬਹੁਤ ਤੰਗ ਪਰੇਸ਼ਾਨ ਆ। ਡਰਾਈਵਰ ਦੇ ਘਰ ਅੱਗੇ ਵੀ ਰੋਟੀ ਨਹੀਂ ਪੂਰੀ ਪੱਕ ਰਹੀ ਤੇ ਜਿੰਨਾ ਚਿਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਣਗੇ, ਡਰਾਈਵਰ ਸਾਰਿਆਂ ਦਾ ਏਕਾ ਵਾ, ਇਹ ਨਹੀਂ ਮਤਲਬ ਕਿ ਗੱਡੀਆਂ ਚਲਾਉਣਗੇ।
ਸਰ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਮੇਰਾ ਨਾਮ ਜਰਮਨਦੀਪ ਸਿੰਘ, ਜੰਡਿਆਲਾ ਗੁਰੂ ਤੋਂ ਮੈਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਪਾਸ ਕੀਤਾ ਗਿਆ?
ਇਹ ਬਹੁਤ ਡਰਾਈਵਰਾਂ ਦੇ ਵਾਸਤੇ ਮਾੜਾ ਕਾਨੂੰਨ ਅਮਿਤ ਸ਼ਾਹ ਜੀ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤਾ ਗਿਆ। ਇਹ ਨਹੀਂ ਹੀ ਹੋਣਾ ਚਾਹੀਦਾ। ਡਰਾਈਵਰ ਭਾਈਚਾਰਾ ਅੱਗੇ ਹੀ ਬਹੁਤ ਤੰਗ ਪਰੇਸ਼ਾਨ ਆ, ਕੁਝ ਡੀਜ਼ਲ ਦੇ ਰੇਟਾਂ ਕਾਰਨ, ਕੁਝ ਟੂਲ ਟੈਕਸਾਂ ਤੋਂ ਪਰੇਸ਼ਾਨ ਆ। ਇਸ ਕਰਕੇ ਹੁਣ ਨਵਾਂ ਹੀ ਕਾਨੂੰਨ ਜਿਹੜਾ ਇਹਨਾਂ ਨੇ ਕਾਲਾ ਬਣਾ ਦਿੱਤਾ ਵਾ। ਡਰਾਈਵਰ ਦੇ ਘਰ ਅੱਗੇ ਵੀ ਰੋਟੀ ਨਹੀਂ ਪੂਰੀ ਪੱਕ ਰਹੀ ਤੇ ਜਿੰਨਾ ਚਿਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਣਗੇ, ਡਰਾਈਵਰ ਸਾਰਿਆਂ ਦਾ ਏਕਾ ਵਾ, ਇਹ ਨਹੀਂ ਮਤਲਬ ਕਿ ਗੱਡੀਆਂ ਚਲਾਉਣਗੇ।
ਧਰਨਾ ਤਿੱਖਾ ਹੋਵੇਗਾ ਜੀ?
ਧਰਨਾ ਦਿਨ ਬ ਦਿਨ ਸਾਡਾ ਜਿਹੜਾ ਸੰਘਰਸ਼ ਆ ਉਹ ਤਿੱਖਿਆ ਹੋਇਆ ਜਾਏਗਾ।
ਸਰ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਮੇਰਾ ਨਾਮ ਸਾਹਿਬ ਸਿੰਘ, ਅੰਮ੍ਰਿਤਸਰ ਤੋਂ ਦਿਹਾਤੀ ਪ੍ਰਧਾਨ ਅੰਮ੍ਰਿਤਸਰ।
ਸਰ, ਕੀ ਕਹਿਣਾ ਚਾਹੋਗੇ, ਕੀ ਲੋੜ ਪੈ ਗਈ ਸੜਕਾਂ ਤੇ ਉਤਰਨ ਦੀ?
ਸਰ, ਸਾਡੀ ਇਹ ਯੂਨੀਅਨ ਆ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਦੀ ਹੈ। ਇਹ ਸਾਰੇ ਪੰਜਾਬ ਦੀ ਯੂਨੀਅਨ ਆ। ਜਿਹੜਾ ਇਹ ਇਹਨਾਂ ਡਰਾਈਵਰਾਂ ਪ੍ਰਤੀ ਕਾਨੂੰਨ ਪਾਸ ਕਰਨ ਰਹੇ ਆ, ਜਿਹੜਾ ਵੀ ਜੇ ਕੋਈ ਰੋਡ ਐਕਸੀਡੈਂਟ ਕਿਸੇ ਕੋਲ ਹੁੰਦਾ, ਟੂ ਵੀਲਰ ਤੋਂ ਲੈ ਕੇ 18 ਚੱਕੀ ਤੱਕ, ਜਦੋਂ ਕੋਈ ਇਹ ਕਾਨੂੰਨ ਦੇ ਵਿੱਚ ਐਕਸੀਡੈਂਟ ਹੋ ਗਿਆ, ਉਹਨੂੰ ਸਜ਼ਾ ਦਿੱਤੀ ਜਾਊਗੀ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ। ਇਹ ਬਿਲਕੁਲ ਗਲਤ ਆ। ਜੇ ਇੰਨਾ ਪੈਸਾ ਹੋਣ ਸਾਡੇ ਕੋਲ, ਡਰਾਈਵਰਾਂ ਕੋਲ ਇੰਨਾ ਪੈਸਾ, ਤਾਂ ਸਾਨੂੰ ਕਿਉਂ ਡਰਾਈਵਰੀ ਕਰਨ ਦੀ ਕਿ ਰੋਡ ਤੇ ਆਪਾਂ ਧੱਕੇ ਖਾਈਏ? ਜੇ ਇੰਨਾ ਪੈਸਾ ਹੋਏ ਤੇ ਕੋਈ ਕੰਮ ਖੋਲ ਕੇ ਬਹਿ ਜਾਂਦੇ ਫਿਰ। ਤੇ ਇਸ ਕਰਕੇ ਇਹ ਕਾਨੂੰਨ ਨਹੀਂ ਪਾਸ ਹੋਣਾ ਚਾਹੀਦਾ।
ਕਹਿੰਦਾ
ਡਰਾਈਵਰ ਲਈ ਪਹਿਲਾਂ ਹੀ ਘਰ ਚਲਾਉਣਾ ਔਖਾ ਹੋਇਆ ਪਿਆ ਅੱਜ ਕੱਲ੍ਹ ਦੇ ਯੁੱਗ 'ਚ, ਪਰ ਜਿਹੜਾ ਇਹ ਨਵਾਂ ਫਰਮਾਨ ਆਇਆ, ਕੀ ਕਹਿਣਾ ਚਾਹੋਗੇ?
ਸਾਨੂੰ ਤੇ ਪਹਿਲਾਂ ਡੀਜ਼ਲ ਨੇ ਤੇ ਟੂਲ ਟੈਕਸਾਂ ਨੇ ਮਾਰਿਆ।
ਨਵਾਂ ਫਰਮਾਨ ਬਹੁਤ ਗਲਤ ਆਇਆ ਭਾਜੀ, ਇਹ ਤੇ ਬਹੁਤ ਜ਼ਿਆਦਾ ਗਲਤ ਆ। ਤੇ ਪਹਿਲੋਂ ਹੀ ਸਾਨੂੰ ਘਰ ਲਾਉਣਾ ਬੜੇ ਔਖੇ ਆ। ਆਹ ਹੁਣ ਸਰਦੀਆਂ ਆ ਗਈਆਂ, ਚਲੋ ਸਰਦੀਆਂ ਆ ਗਈਆਂ, ਚਲੋ ਵਿਆਹਾਂ ਸੀਜ਼ਨ ਆ ਤੇ ਇੱਕ ਅੱਧਾ ਚੱਕਰ ਕਿਸੇ ਦਾ ਲੱਗ ਜਾਂਦਾ, ਤੇ ਆਹ ਗਰਮੀਆਂ ਆਉਂਦੀਆਂ, ਉਹ ਲੱਗਦਾ ਕੱਖ ਨਹੀਂ। ਮੁੜ ਕੇ ਕਿਸੇ ਦੇ ਡੈਕਸ ਟੁੱਟ ਜਾਂਦੇ ਆ, ਕਿਸੇ ਦੀ ਪਾਸਿੰਗ ਹੋ ਜਾਂਦੀ ਹੈ।
ਕੇਂਦਰ ਸਰਕਾਰ ਦੀ ਨੀਤੀ ਪੰਜਾਬ ਵਾਸਤੇ ਕੀ ਹੈਗੀ ਹੈ?
ਬਹੁਤ ਮਾੜੀ ਨੀਤੀ ਆ ਜੀ ਇਹਨਾਂ ਵਾਸਤੇ। ਕਿਹੜਾ ਕੇਂਦਰ ਸਰਕਾਰ ਨੇ ਅੱਜ ਤੱਕ ਪੰਜਾਬ ਦਾ ਸੋਚਿਆ ਵੀ ਕੀ ਹੈ? ਬਹੁਤ ਨੀਤੀ ਮਾੜੀ ਆ। ਡਰਾਈਵਰ ਨੂੰ ਤੇ ਸਹੀ ਪੁੱਛੋ ਤੇ ਰੋਡ ਤੇ ਡਰਾਈਵਰ ਨੂੰ ਤਾਂ ਬੰਦਾ ਗਿਣਦੇ ਹੀ ਨਹੀਂ ਏ। ਕਿਸੇ ਵਿਆਹ ਸ਼ਾਦੀ ਚੱਲ ਜਾਓ, ਗੱਡੀ ਲੈ ਜਾਓ ਤੇ ਆਂਦੇ, ਭਾਜੀ ਤੂੰ ਗੱਡੀ ਲੈ ਖਲੋ ਜਾ।
ਤੂੰ ਅੰਦਰ ਨਹੀਂ ਆਉਣਾ। ਜੇ ਕਿਸੇ ਦੀ ਸ਼ਾਹੂਕਾਰ ਦੀ ਪਾਰਟੀ ਚੱਲ ਜਾਓ ਤਾਂ ਵੀ ਡਰਾਈਵਰ ਦੀ ਰੋਟੀ ਪਰੇ ਲੱਗੀ ਆ, ਡਰਾਈਵਰ ਅੰਦਰ ਨਹੀਂ ਹੋਣੇ ਚਾਹੀਦੇ। ਡਰਾਈਵਰ ਨੂੰ ਤਾਂ ਪਹਿਲੋਂ ਬੰਦਾ ਨਹੀਂ ਕਹਿੰਦੇ।
ਕੀ ਮਤਾ ਪਾਸ ਕੀਤਾ ਜਾਵੇਗਾ ਤੁਹਾਡੇ ਵੱਲੋਂ ਜੀ ਅੱਜ?
ਅਸੀਂ ਤਾਂ ਨੇ ਵੀ ਇਹ ਕਾਨੂੰਨ ਜਿਹੜਾ ਡਰਾਈਵਰਾਂ ਪ੍ਰਤੀ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ, ਕੋਈ ਰੋਡ 'ਤੇ ਡਰਾਈਵਰਾਂ ਨੂੰ ਕੋਈ ਨਾ ਕੋਈ ਸਹੂਲਤ ਹੋ ਜੇ।
ਡਰਾਈਵਰਾਂ ਪ੍ਰਤੀ ਬਣਾਇਆ ਜਾਣਾ ਚਾਹੀਦਾ।
ਰੋਡ 'ਤੇ ਸਾਨੂੰ ਸਹੂਲਤ ਕੋਈ ਨਹੀਂ ਡਰਾਈਵਰਾਂ ਦੀ ਵੀ ਨਹੀਂ ਹੈਗੀ।
ਅੱਜ ਕਿਹਦਾ ਪੁਤਲਾ ਫੂਕਿਆ ਜਾਏਗਾ?
ਇਹ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜਾਣਾ ਹੈ।